ਜਿੱਦਾਂ ਅਸੀਂ ਲੈਣਾ ਹੈ ਵਧੀਆ। ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲੇ ਨੇ। ਅੱਛਾ, ਰਾਹੂ ਕਾਲ ਦਾ ਟਾਈਮ ਰਹਿ ਗਿਆ ਅੱਜ। ਅੱਜ ਸ਼ੁੱਕਰਵਾਰ ਵਾਲੇ ਦਿਨ ਰਾਹੂ ਕਾਲ ਦਾ ਜੋ ਟਾਈਮ ਹੈ ਉਹ ਮੈਂ ਤੁਹਾਨੂੰ ਦੱਸਦੀ ਹਾਂ। ਸ਼ੁੱਕਰਵਾਰ ਨੂੰ ਰਾਹੂ ਕਾਲ ਦਾ ਟਾਈਮ ਰਹੇਗਾ ਜੀ 10:30 ਤੋਂ 12 ਵਜੇ ਤੱਕ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਚੰਦਰ ਅੱਜ ਵੀ ਉੱਚ ਦਾ ਤੇ ਉਸ ਤੋਂ ਬਾਅਦ ਮੰਗਲ ਦਾ ਨਕਸ਼ਤਰ ਦੋਨੋਂ ਚੰਗੇ ਆ, ਐਨਰਜੀ ਅੱਛੀ, ਕੰਮਕਾਰ ਅੱਛਾ। ਦੁੱਧ ਮੱਥੇ ਤੇ ਅੱਜ ਵੀ ਲਗਾ ਲੈਣਾ ਹੈ। ਚੰਦਰ ਦਾ ਨਕਸ਼ਤਰ, ਮਾਤਾ ਦੀ ਸਿਹਤ ਦਾ ਧਿਆਨ ਰੱਖਣਾ, ਮਾਂ ਦੇ ਪੈਰੀਂ ਹੱਥ ਲਗਾ ਕੇ ਘਰ ਤੋਂ ਜਾਣਾ। ਮਸਟਰਡ ਕਲਰ ਤੁਹਾਡਾ ਸ਼ੁਭ ਰਹੇਗਾ। ਜੋ ਮਿਥੁਨ ਰਾਸ਼ੀ 'ਚ ਗੁਰੂ ਮਹਾਰਾਜ ਵਾਪਸ ਆ ਚੁੱਕੇ ਆ, ਆਪਣੇ ਰਿਸ਼ਤੇ ਜ਼ਰੂਰ ਸੰਭਾਲਣੇ ਆ, ਭੈਣ ਭਾਈ ਨਾਲ ਸੰਬੰਧ ਅੱਛੇ ਰੱਖ। ਟੌਰਸ ਯਾਨੀ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਦੇ ਲਈ ਅੱਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ, ਆਪਣੇ ਭੈਣ ਭਾਈ ਨਾਲ ਸੰਬੰਧਾਂ 'ਚ ਸੁਧਾਰ ਲਈ ਯਤਨ ਕਰਨੇ ਆ। ਗੱਲ ਗੱਲ ਤੇ ਬਹਿਸਬਾਜ਼ੀ ਨਹੀਂ ਕਰਨੀ, ਗੱਲ ਗੱਲ ਤੇ ਕੀ ਕਹਿੰਦੇ ਆ ਮਾਂ ਨਾਲ ਜਾਂ ਭੈਣ ਨਾਲ ਲੜਾਈ ਝਗੜਾ ਨਹੀਂ ਕਰਨਾ, ਬਸ ਇਹ ਧਿਆਨ ਰੱਖਣਾ। ਜਿੱਦ ਕੇ ਅੜ ਕੇ ਮਤਲਬ ਕੋਈ ਕੰਮ ਨਹੀਂ ਕਰਨਾ। ਬ੍ਰਹਿਸਪਤ ਤੁਹਾਡੇ ਦੂਜੇ ਆ ਜਾਣਾ ਹੁਣ ਸ਼ਾਮ ਨੂੰ ਤੇ ਬ੍ਰਹਿਸਪਤ ਦੂਜੇ।